ਸਰ, ਕੋਈ ਰਾਹ ਨਹੀਂ ਮਿਲਿਆ, ਤਾਂ ਹੀ ਆ ਚੱਕ ਕੇ ਅਸੀਂ ਪੈਟਰੋਲ ਚੱਕ ਕੇ ਆਪਦੀ ਟੈਂਕੀ ਤੇ ਆ ਬੈਠੇ ਹਾਂ। ਸਾਨੂੰ ਅੱਜ ਤੀਜਾ ਦਿਨ ਹੋ ਗਿਆ ਸਰ। ਸਰ ਨਹੀਂ, ਸਾਡੀ ਨਹੀਂ ਸੁਣਵਾਈ ਹੋਣੀ, ਸਾਨੂੰ ਪਤਾ ਹੈ। ਕਿਉਂਕਿ ਉਹਨਾਂ ਨੂੰ ਆਪਦੀਆਂ ਰੈਲੀਆਂ ਦੀ ਆ।
ਯਕੀਨ
ਸਾਨੂੰ ਅੱਜ 3 ਦਿਨ ਹੋ ਗਏ ਇੱਥੇ ਰੁਲਦੇ ਹੋਏ ਨੂੰ। ਇਹਨਾਂ ਨੂੰ ਇਹ ਨਹੀਂ ਦੀਂਹਦਾ ਵੀ ਅਸੀਂ ਉੱਥੇ ਕਦੋਂ ਦੇ ਬੈਠੇ ਹੋਏ ਆ। ਤੇ ਜਿਹਦੇ ਨਾਲ ਮੇਰੇ ਯੂਨੀਅਨ ਨੂੰ ਤਾਂ ਲੱਗਣ ਨੂੰ ਮੌਕਾ ਮਿਲ ਜਾਣਾ। ਸਰਕਾਰ ਬਲੀ ਚਾਹੁੰਦੀ ਹੈ ਤਾਂ ਮੈਂ ਬਲੀ ਦੇ ਦੇਣੀ ਹੈ ਸਰ। ਸਰ, ਅਸੀਂ 2019 ਤੋਂ ਪ੍ਰੋਟੈਸਟ ਕਰ ਰਹੇ ਹਾਂ ਲਗਾਤਾਰ, ਮਤਲਬ ਕਿ ਉਸ ਤੋਂ ਬਾਅਦ ਸਾਡੀ ਭਰਤੀ ਆਈ 2000 ਦੀ ਪੀਟੀਆਈ ਟੀਚਰ ਦੀ। ਇਹ ਸਾਡਾ ਆਨਲਾਈਨ ਪੋਰਟਲ ਨਹੀਂ ਕਰਦੇ ਪਏ। ਉਹਨਾਂ ਨੇ ਇੱਕ ਵਾਰੀ ਵੀ ਸਾਡਾ ਪਤਾ ਨਹੀਂ ਲਿਆ ਵੀ ਕਿੱਥੇ, ਕਿਵੇਂ, ਕੀ ਚੱਲ ਰਿਹਾ, ਕਿਵੇਂ। ਉਹਨਾਂ ਦੇ ਬੈਕ ਸਾਈਡ ਹੀ ਅਸੀਂ ਬੈਠੇ ਹਾਂ, ਕੋਈ ਦੂਰ ਨਹੀਂ ਬੈਠੇ ਸਰ।
ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਜੀ। ਦੇਖੋ, ਸਾਡੇ ਨਾਲ ਦਰੀਆਂ ਲਾ ਰਹੇ ਆ ਤੇ ਅੱਜ ਸਾਨੂੰ ਵੀ, ਅਸੀਂ ਭਗਵੰਤ ਮਾਨ ਕੇਜਰੀਵਾਲ ਨੂੰ ਜਦ ਮਿਲਣ ਜਾਣਾ ਚਾਹ ਰਹੇ ਸੀਗੇ, ਉਦੋਂ ਵੀ ਸਾਨੂੰ ਇੱਥੇ ਪਾਰਕ ਦੇ ਵਿੱਚ ਹੀ ਡੱਕ ਲਿਆ ਗਿਆ ਵਾ। ਪੁਲਿਸ ਦੇਖੋ, ਸਾਰੇ ਆਲੇ ਦੁਆਲੇ ਪੁਲਿਸ ਲਾ ਦਿੱਤੀ ਗਈ ਆ।
ਪੰਜਾਬ ਗਵਰਨਮੈਂਟ ਦੇ ਜੇ ਅਫੀਸ਼ੀਅਲੀ ਪੇਜ ਦੇ ਉੱਪਰ ਜਿਹੜਾ ਕੀ ਹੈ ਲਗਾਤਾਰ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਹਫ਼ਤੇ ਦੇ ਅੰਦਰ ਅੰਦਰ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿਆਂਗੇ, ਪਰੰਤੂ ਅਜੇ ਤੱਕ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਜਿਸ ਦਿਨ ਫਾਰਮ ਭਰਿਆ ਗਿਆ, ਉਸ ਦਿਨ ਜਿਹੜਾ ਅਸੀਂ ਨੌਕਰੀ ਦੇ ਲਾਈਨ ਵਿੱਚ ਖੜੇ ਹੋਵਾਂਗੇ, ਪਰ ਫਾਰਮ ਭਰਵਾਏ ਨਹੀਂ ਜਾ ਰਹੇ ਸਾਡੇ ਜੀ। ਸਕੂਲਾਂ ਦੇ ਵਿੱਚ ਪੀਟੀਆਈ ਭਰਤੀ ਕੀਤਾ ਜਾਊਗਾ ਤਾਂ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਖਿਡਾਵਾਂਗੇ, ਤਾਂ ਇਹਦੇ ਨਾਲ ਜਿਹੜਾ ਕੀ ਹੈ ਪੰਜਾਬ ਦਾ ਭਵਿੱਖ ਸੁਧਰੂਗਾ, ਜਿਹੜੇ ਬੱਚੇ ਆ ਉਹ ਖੇਡਾਂ ਦੇ ਵੱਲ ਜਾਣਗੇ। ਸੰਜੀਵ ਅਰੋੜਾ ਨੂੰ ਵੀ ਅਸੀਂ ਅੱਜ ਤੋਂ ਮਹੀਨਾ ਪਹਿਲਾਂ ਚਾਰ ਵਾਰ ਮਿਲ ਚੁੱਕੇ ਹਾਂ। ਉਹ ਹਰ ਵਾਰ ਹਫ਼ਤੇ ਦਾ ਟਾਈਮ ਦੇ ਕੇ ਟਾਲ ਦਿੰਦੇ ਸੀ।
Ludhiana ਦੇ ਵਿੱਚ ਜਵਾਹਰ ਨਗਰ ਕੈਂਪ ਟੈਂਕੀ ਦੇ ਕੋਲ ਦੋ ਅਧਿਆਪਕ ਟੈਂਕੀ ਦੇ ਉੱਤੇ ਚੜ੍ਹ ਕੇ ਅਤੇ ਹੱਥਾਂ ਦੇ ਵਿੱਚ ਪੈਟਰੋਲ ਅਤੇ ਹੱਥਾਂ ਦੇ ਵਿੱਚ ਬੈਨਰ ਫੜ ਕੇ ਬੈਠੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਸਾਰੇ ਅਧਿਆਪਕ ਅੱਜ ਇੱਥੇ ਜਵਾਹਰ ਨਗਰ ਕੈਂਪ Ludhiana ਦੇ ਵਿਖੇ ਪਹੁੰਚੇ ਨੇ, ਧਰਨਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਨਵੀਂ ਬੇਰੋਜ਼ਗਾਰ ਪੀਟੀਆਈ ਅਧਿਆਪਕ ਯੂਨੀਅਨ ਪੰਜਾਬ 2000 ਇਹ ਹੈਗੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹਨਾਂ ਨੇ ਪਿੱਛੇ ਵੀ ਜਿਹੜੇ ਕੀ ਆ ਕੁਝ ਸਮੇਂ ਦੇ ਵਿੱਚ ਪ੍ਰਦਰਸ਼ਨ ਕੀਤਾ ਸੀਗਾ ਤੇ ਅੱਜ ਫਿਰ ਤੋਂ ਪ੍ਰਦਰਸ਼ਨ ਜਿਹੜੇ ਕੀ ਆ ਹਾਈ ਲੈਵਲ ਤੇ ਕੀਤਾ ਜਾ ਰਿਹਾ ਹੈ। ਨਾ ਦੱਸਿਆ ਜਾ ਰਿਹਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਹੋ ਰਹੀਆਂ। ਕਿਹੜੀਆਂ ਐਸੀਆਂ ਐਸੀਆਂ ਮੰਗਾਂ ਨੇ, ਅੱਜ ਇਹਨਾਂ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਵੱਡੇ ਅਧਿਕਾਰੀ ਲੈਵਲ ਦੇ ਐਸਐਚਓ ਤੇ ਫਾਇਰ ਬ੍ਰਿਗੇਡ ਤੇ ਹੋਰ ਵੀ ਤਮਾਮ ਪ੍ਰਸ਼ਾਸਨ ਜਿਹੜੇ ਕਿ ਇੱਥੇ ਪਹੁੰਚ ਚੁੱਕਾ ਹੋਇਆ ਵਾ। ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ।
ਅਮਨ ਜੀ, ਕੀ ਹੋਇਆ, ਕੀ ਮਾਮਲਾ ਕੀ ਹੈ, ਕਿਉਂ ਵਿਅਕਤੀ ਉੱਪਰ ਚੜੇ ਨੇ, ਕੀ ਕਾਰਨ ਹੈ? ਹੱਥਾਂ ਵਿੱਚ ਪੈਟਰੋਲ ਵੀ ਫੜਿਆ ਹੋਇਆ ਵਾ। ਤੁਸੀਂ ਇੱਥੇ ਸਾਰੇ ਅੱਜ ਕਿਉਂ ਪਹੁੰਚੇ ਹੋ?
ਸਰ, 2006 ਤੋਂ ਬਾਅਦ ਸਾਡੀ ਕੋਈ ਭਰਤੀ ਨਹੀਂ ਆਈ। ਅਸੀਂ ਲੰਮਾ ਸਮਾਂ ਜਿਹੜਾ ਕਿ ਸਟਰਗਲ ਕਰਨ ਤੋਂ ਬਾਅਦ 2021 ਦੇ ਵਿੱਚ ਪ੍ਰਾਇਮਰੀ ਕਾਡਰ ਅਧੀਨ ਸਾਡੀਆਂ ਜਿਹੜੀਆਂ ਕਿ 2000 ਪੀਟੀਆਈ ਦੀਆਂ ਅਸਾਮੀਆਂ ਆਈਆਂ, ਪਰੰਤੂ ਉਹਨਾਂ ਅਸਾਮੀਆਂ ਦਾ ਜਿਹੜਾ ਕਿ ਅਜੇ ਤੱਕ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਏ ਜਾ ਰਹੇ। ਤਾਂ ਜਿਹੜਾ ਕਿ ਅਖਬਾਰਾਂ ਦੇ ਵਿੱਚ ਪੰਜਾਬ ਗਵਰਨਮੈਂਟ ਦੇ ਜੇ ਅਫੀਸ਼ੀਅਲੀ ਪੇਜ ਦੇ ਉੱਪਰ ਜਿਹੜਾ ਕੀ ਹੈ ਲਗਾਤਾਰ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਹਫ਼ਤੇ ਦੇ ਅੰਦਰ ਅੰਦਰ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿਆਂਗੇ, ਪਰੰਤੂ ਅਜੇ ਤੱਕ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਪਿਛਲੇ ਦਿਨ ਹੀ ਜਿਹੜਾ ਕੀ ਹੈ 26 ਅਪ੍ਰੈਲ ਨੂੰ ਪੰਜਾਬ ਗੌਰਮੈਂਟ ਵੱਲੋਂ ਇਹ ਕਿਹਾ ਕਿ 7 ਦਿਨਾਂ ਦੇ ਅੰਦਰ ਅੰਦਰ ਭਰਤੀ ਪ੍ਰਕਿਰਿਆ ਸ਼ੁਰੂ ਕਰਾਂਗੇ, ਤਾਂ ਨਹੀਂ ਕੀਤੀ ਗਈ ਭਰਤੀ ਪ੍ਰਕਿਰਿਆ ਸ਼ੁਰੂ। ਸੰਜੀਵ ਅਰੋੜਾ ਨੂੰ ਵੀ ਅਸੀਂ ਅੱਜ ਤੋਂ ਮਹੀਨਾ ਪਹਿਲਾਂ 4 ਵਾਰ ਮਿਲ ਚੁੱਕੇ ਹਾਂ, ਉਹ ਹਰ ਵਾਰ ਹਫ਼ਤੇ ਦਾ ਟਾਈਮ ਦੇ ਕੇ ਟਾਲ ਦਿੰਦੇ ਸੀ। ਇਸੇ ਹੀ ਰੋਸ ਵਜੋਂ ਜਿਹੜਾ ਕੀ ਹੈ ਅਸੀਂ ਟੈਂਕੀ ਦੇ ਉੱਪਰ ਚੜ੍ਹੇ ਹਾਂ। ਸਾਡਾ ਜਿਹੜਾ ਕੀ ਹੈ 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ ਜੀ।
ਅੱਛਾ, ਪੋਰਟਲ ਦੇ ਵਿੱਚ ਕੰਮ ਕੀ ਕੀ ਕਰਦੇ ਸੀ ਤੁਸੀਂ?
ਸਰ, ਅਸੀਂ ਤਾਂ ਬੇਰੁਜ਼ਗਾਰ ਹਾਂ, ਬੇਰੁਜ਼ਗਾਰ ਪੀਟੀਆਈ ਅਧਿਆਪਕ। ਪੀਟੀਆਈ ਦੀ ਫੁੱਲ ਫਾਰਮ ਹੈ ਫਿਜ਼ੀਕਲ ਟ੍ਰੇਨਰ ਇੰਸਟ੍ਰਕਟਰ ਜੀ, ਜਿਹੜੇ ਖੇਡਾਂ ਦੇ ਅਧਿਆਪਕ ਹੁੰਦੇ ਆ। ਸਾਡੀ ਜਿਹੜੀ ਹੈ ਪਹਿਲੀ ਵਾਰ ਭਰਤੀ, ਲੰਬਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਪਹਿਲੀ ਵਾਰ ਭਰਤੀ ਜਿਹੜੀ ਹੈ ਪ੍ਰਾਇਮਰੀ ਕਾਡਰ ਦੇ ਵਿੱਚ ਆ ਰਹੀ ਹੈ। ਤੁਸੀਂ ਇੱਕ ਸਵਾਲ ਕੀਤਾ ਮੈਨੂੰ ਕਿ ਤੁਸੀਂ ਕੰਮ ਕੀ ਕਰਦੇ ਹੋ? ਸਰ, ਅਸੀਂ ਬੇਰੁਜ਼ਗਾਰ ਹਾਂ, ਪੜ੍ਹੇ ਲਿਖੇ ਬੇਰੁਜ਼ਗਾਰ। ਸਾਨੂੰ ਜਿਹੜਾ ਕਿ ਇਹ ਕੰਮ ਲਾ ਨਹੀਂ ਰਹੀ, ਸਾਡਾ ਜਿਹੜਾ ਕਿ ਫਾਰਮ ਨਹੀਂ ਭਰਵਾ ਰਹੀ ਸਰਕਾਰ। ਜੇ ਸਰਕਾਰ ਫਾਰਮ ਭਰਵਾਊਗੀ, ਉਸ ਤੋਂ ਬਾਅਦ ਜਿਹੜਾ ਭਰਤੀ ਦਾ ਅੱਗੇ ਪ੍ਰੋਸੈਸ ਚੱਲੂਗਾ। ਜੇ ਫਾਰਮ ਭਰੂਗਾ, ਉਸ ਤੋਂ ਬਾਅਦ ਸਾਡਾ ਪੇਪਰ ਹੋਊਗਾ, ਫਿਰ ਸਕਰੂਟਨੀ ਹੋਊਗੀ, ਉਸ ਤੋਂ ਬਾਅਦ ਜਿਹੜਾ ਕਿ ਸਾਡੀ ਸਿਲੈਕਸ਼ਨ ਹੋਊਗੀ ਜੀ।
ਇਹ ਕਿੰਨੀ ਦੇਰ ਤੋਂ ਪ੍ਰੋਸੈਸ ਜਿਹੜਾ ਬੰਦ ਪਿਆ ਵਾ?
ਸਰ, ਲੰਮੇ ਸਮੇਂ ਤੋਂ ਇਹ ਚੱਲ ਰਿਹਾ ਵੀ ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ, ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ, ਜਦੋਂ ਵੀ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਅਸੀਂ ਕੱਚੇ ਮੁਲਾਜ਼ਮ ਦੇ ਪੱਕੇ ਕਰ ਰਹੇ ਹਾਂ, ਹੋਰ ਵੀ ਤਨਖਾਹਾਂ ਜਿਹੜੀਆਂ ਨੌਕਰੀਆਂ ਵਾ ਕੱਢੀਆਂ ਨੇ। ਅਤੇ ਕੀ ਲੱਗਦਾ ਹੈ ਤੁਹਾਨੂੰ, ਇਹ ਤੁਹਾਡੀ ਗੱਲਾਂ ਨੂੰ ਅਣਦੇਖਾ ਕਰ ਰਹੇ ਨੇ, ਕੀ ਕਰ ਰਹੇ ਨੇ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਅਣਦੇਖਾ ਕੀਤਾ ਜਾ ਰਿਹਾ ਸਾਨੂੰ। ਤੁਸੀਂ ਕਹਿ ਰਹੇ ਹੋ ਕੱਚੇ ਮੁਲਾਜ਼ਮ, ਅਸੀਂ ਤਾਂ ਕੱਚਿਆਂ 'ਚ ਵੀ ਨਹੀਂ ਆਉਂਦੇ ਜੀ। ਸਾਡਾ ਅਜੇ ਤੱਕ ਫਾਰਮ ਹੀ ਨਹੀਂ ਭਰਿਆ ਗਿਆ। ਅਸੀਂ ਤਾਂ ਇਹ ਦੇਖੋ, ਕਹਿੰਦੇ ਨਾ ਵੀ ਜੇ ਰਸਤਾ ਕਿਸੇ ਮੰਜ਼ਿਲ ਵੱਲ ਨੂੰ ਜਾਂਦਾ, ਅਸੀਂ ਤਾਂ ਉਸ ਰਸਤੇ ਦੇ ਵਿੱਚ ਖੜਨ ਜੋਗੇ ਵੀ ਨਹੀਂ ਹੋਏ ਅਜੇ। ਜਿਸ ਦਿਨ ਫਾਰਮ ਭਰਿਆ ਗਿਆ, ਉਸ ਦਿਨ ਜਿਹੜਾ ਅਸੀਂ ਨੌਕਰੀ ਦੇ ਲਾਈਨ ਵਿੱਚ ਖੜੇ ਹੋਵਾਂਗੇ, ਪਰ ਫਾਰਮ ਭਰਵਾਏ ਨਹੀਂ ਜਾ ਰਹੇ ਸਾਡੇ ਜੀ।
ਤੁਸੀਂ ਹੋਰ ਕੋਈ ਨੌਕਰੀ ਵਾਸਤੇ ਅਪਲਾਈ ਨਹੀਂ ਕੀਤਾ?
ਸਰ, ਨੌਕਰੀ ਵਾਸਤੇ ਅਪਲਾਈ ਕੀਤਾ ਸੀ, ਪਰ ਸਾਡਾ ਪੈਸ਼ਨ ਹੈ, ਮੈਂ ਇੱਕ ਸਪੋਰਟਸਮੈਨ ਹਾਂ ਪੇਸ਼ੇ ਤੋਂ। ਸਾਡੇ ਜਿੰਨੇ ਵੀ ਇੱਥੇ ਭੈਣ ਭਰਾ ਖੜੇ ਨੇ, ਸਾਰਾ ਹੀ ਕੋਈ ਸਟੇਟ ਲੈਵਲ ਦਾ, ਕੋਈ ਨੈਸ਼ਨਲ ਲੈਵਲ ਦੇ ਜਿਹੜੇ ਕੀ ਆ ਪਲੇਅਰ ਹੈ, ਹਰ ਇੱਕ ਦੇ ਕੋਲੇ ਕੋਈ ਨਾ ਕੋਈ ਮੈਡਲ ਹੈ ਕਿਸੇ ਨਾ ਕਿਸੇ ਗੇਮ ਦੇ ਵਿੱਚ।
ਮਤਲਬ ਕਿ ਤੁਹਾਡਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਨੌਜਵਾਨ ਪੀੜ੍ਹੀ ਇਹ ਵੀਡੀਓ ਦੇਖ ਰਹੀ ਹੈ, ਤੁਹਾਡਾ ਬੋਲਬਾਲਾ ਸੁਣ ਰਹੀ ਹੈ, ਤੇ ਉਹ ਅੱਗੇ ਖਿਡਾਰੀ 'ਚ ਨਾ ਜਾਵੇ।
ਬਿਲਕੁਲ ਜੀ, ਫਿਰ ਅਸੀਂ ਇਹੀ ਕਹਾਂਗੇ ਵੀ ਅਸੀਂ ਵੀ ਹਰਾਸ਼ ਹੋ ਰਹੇ ਹਾਂ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਹੜਾ ਕਿ ਤੁਹਾਨੂੰ ਵੀ ਪਤਾ ਹੋਣਾ, ਡੇਲੀ ਈਵਨਿੰਗ ਟਾਈਮ 4 ਤੋਂ ਸਮਥਿੰਗ ਜਿਹੜਾ ਟਾਈਮ ਹੈ, ਜਿਹੜਾ ਕਿ ਰੈਲੀਆਂ ਕੀਤੀਆਂ ਜਾ ਰਹੀਆਂ, ਨਸ਼ੇ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਜੇ ਨੌਜਵਾਨ ਜਾਂ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਨਾ ਲਾਵਾਂਗੇ ਤਾਂ ਉਹ ਵੱਡੇ ਹੋ ਕੇ ਜਿਹੜਾ ਕੀ ਹੈ ਨਸ਼ਿਆਂ ਦੇ ਵੱਲ ਹੀ ਜਾਣਗੇ ਜੀ। ਠੀਕ ਹੈ ਨਾ ਜੀ? ਤੁਸੀਂ ਹੁਣ ਪਿੱਛੇ ਜਿਹਾ ਦੇਖਿਆ ਹੀ ਹੋਣਾ ਜਿਹੜਾ ਅੰਮ੍ਰਿਤਸਰ ਦਾ ਕਾਂਡ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਇੱਕ ਰਿਪੋਰਟਰ।
ਦੱਸੋ
ਨਾ ਬਿਲਕੁਲ ਜੀ ਸਰ, ਦੇਖੋ ਤੁਹਾਨੂੰ ਪਤਾ ਹੀ ਹੈ ਕਿ ਜੇ ਕਿਤੇ ਉਦੋਂ ਲੋਕਾਂ ਨੂੰ ਪਹਿਲਾਂ ਅਵੇਅਰ ਕੀਤਾ ਜਾਂਦਾ ਉਸ ਚੀਜ਼ ਦੇ ਲਈ ਤਾਂ ਇਹ ਘਟਨਾ ਨਹੀਂ ਵਾਪਰਨੀ ਸੀ, ਜਿਹਦੇ ਲਈ ਅੱਜ ਸਰਕਾਰਾਂ ਕਰੋੜਾਂ ਰੁਪਇਆ।
ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਸ਼ਰਾਬ ਵਾਲੀ ਫੈਕਟਰੀ ਦਾ ਜਾਂ ਜ਼ਹਿਰੀਲੀ ਸ਼ਰਾਬ ਦੀ ਜਿਹੜੀ ਘਟਨਾ ਹੋਈ ਹੈ, ਜਿਹਦੇ ਨਾਲ ਅਨੇਕਾਂ ਘਰ ਬੇਘਰ ਹੋ ਗਏ। ਜੇ ਕਿਤੇ ਨਾ ਕਿਤੇ ਇਹ ਚੀਜ਼ ਇਸ ਨੂੰ ਠੱਲ ਪਾਉਂਦੀ ਹੈ ਜੀ, ਜਦੋਂ ਸਾਨੂੰ ਸਕੂਲਾਂ ਦੇ ਵਿੱਚ ਪੀਟੀਆਈ ਭਰਤੀ ਕੀਤਾ ਜਾਊਗਾ ਤਾਂ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਖਿਡਾਵਾਂਗੇ, ਤਾਂ ਇਹਦੇ ਨਾਲ ਜਿਹੜਾ ਕੀ ਹੈ ਪੰਜਾਬ ਦਾ ਭਵਿੱਖ ਸੁਧਰੂਗਾ, ਜਿਹੜੇ ਬੱਚੇ ਆ ਉਹ ਖੇਡਾਂ ਦੇ ਵੱਲ ਜਾਣਗੇ। ਉਹ ਜਿਹੜਾ ਇਹਦੇ ਨਾਲ ਕੀ ਹੈ ਜੀ, ਪੰਜਾਬ ਦੇ ਜਿਹੜਾ ਕੀ ਹੈ, ਅੱਜ ਦੇਖੋ ਜੀ ਪੰਜਾਬ ਦਾ ਜਾਂ ਖੇਲੋ ਇੰਡੀਆ ਗੇਮਾਂ ਚੱਲਦੀਆਂ ਨੇ ਤੇ ਪੰਜਾਬ ਦਾ ਬਹੁਤ ਘੱਟ ਮੈਡਲ ਹੁੰਦੇ ਨੇ, ਜਾਂ ਇੰਟਰਨੈਸ਼ਨਲ ਲੈਵਲ ਤੇ ਓਲੰਪਿਕ ਦੇਖ ਲਈਏ, ਕਾਮਨਵੈਲਥ ਦੇਖ ਲਈਏ, ਏਸ਼ੀਅਨ ਗੇਮਾਂ ਦੇਖ ਲਈਏ ਤਾਂ ਪੰਜਾਬ ਇੰਡੀਆ ਜਿਹੜਾ ਕੀ ਹੈ ਸਭ ਤੋਂ ਥੱਲੇ ਹੁੰਦਾ।
ਪੰਜਾਬ ਦੇ ਵਿੱਚ ਇੰਨੇ ਸਿੱਖਿਆ ਕ੍ਰਾਂਤੀ ਬੋਰਡ ਖੋਲ੍ਹ ਰਹੇ ਨੇ, ਸਿੱਖਿਆ ਸਕੂਲ ਖੋਲ੍ਹ ਰਹੇ ਨੇ, ਉਸ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਉਸ ਦੇ ਵਿੱਚ ਪੀਟੀਆਈ ਅਧਿਆਪਕ ਦੀ ਲੋੜ ਤਾਂ ਹੁੰਦੀ ਹੈ ਖੇਡਾਂ ਦੇ ਵਿੱਚ।
ਬਿਲਕੁਲ ਜੀ, ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਤੁਸੀਂ ਬੜੀ ਵਧੀਆ ਸਵਾਲ ਕੀਤਾ ਜੀ। ਹੁਣ ਵੀ ਇਹ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਜਗ੍ਹਾ ਜਗ੍ਹਾ ਤੇ ਜਿਹੜਾ ਕੀ ਹੈ 2000 ਪੀਟੀਆਈ ਦਾ ਜਿਹੜਾ ਕੀ ਹੈ ਜ਼ਿਕਰ ਹੋ ਰਿਹਾ, ਹਰ ਥਾਂ ਤੇ ਜਿਹੜਾ ਕੀ ਹੈ 2000 ਪੀਟੀਆਈ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ ਕਿ ਅਸੀਂ ਜਲਦੀ ਭਰਤੀ ਕਰਨ ਜਾ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, 26 ਅਪ੍ਰੈਲ ਨੂੰ ਸਰਕਾਰ ਵੱਲੋਂ ਇਹ ਕਿਹਾ ਗਿਆ ਹਫਤੇ ਦੇ ਅੰਦਰ ਪੋਰਟਲ ਆਨਲਾਈਨ ਕਰਾਂਗੇ। ਉਦੋਂ ਬਾਅਦ 15 ਮਈ ਨੂੰ ਸਰਕਾਰ ਵੱਲੋਂ ਕਿਹਾ ਗਿਆ ਕਿ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੇ ਹਾਂ, ਪਰੰਤੂ ਅਜੇ ਤੱਕ ਸਾਡੀ ਭਰਤੀ ਪ੍ਰਕਿਰਿਆ ਸ਼ੁਰੂ ਨਹੀਂ ਹੋਈ ਜੀ।
ਜਿਹੜਾ ਸੰਸਦ ਦੇ ਵਿੱਚ ਕਿਹਾ ਜਾਂਦਾ ਵਾ ਕਿ ਸਾਡੇ ਅਧਿਆਪਕਾਂ ਨੂੰ ਰੁਲਦੇ ਨੇ ਅਧਿਆਪਕ, ਮਤਲਬ ਕਿ ਉਹ ਬਸ ਸੰਸਦ ਤੱਕ ਹੀ ਰਹਿ ਜਾਂਦੇ ਨੇ, ਉੱਥੇ ਵਿਧਾਨ ਸਭਾ ਤੱਕ ਹੀ ਰਹਿ ਜਾਂਦੇ ਨੇ।
ਬਿਲਕੁਲ ਜੀ, ਉਹ ਗੱਲਾਂ ਸਿਰਫ ਉੱਥੇ ਤੱਕ ਹੀ ਰਹਿ ਜਾਂਦੀਆਂ ਨੇ। ਇੱਥੇ ਤਾਂ ਗਰਾਊਂਡ ਲੈਵਲ ਤੇ ਤੁਸੀਂ ਦੇਖਦੇ ਹੋ, ਇੱਥੇ ਸਾਡੀਆਂ ਭੈਣਾਂ ਰੁਲ ਰਹੀਆਂ ਨੇ, ਇੱਥੇ ਅਸੀਂ ਰੁਲ ਰਹੇ ਹਾਂ ਤੇ ਨਾਲ ਉੱਪਰ ਦੇਖੋ ਜੀ ਸਾਡੇ ਸਾਥੀ ਰੁਲ ਰਹੇ ਨੇ ਟੈਂਕੀ ਦੇ ਉੱਪਰ। ਬਸ ਆਹੀ ਕੰਮ ਹੈ ਜੀ।
ਸੋ ਇਹ ਤੁਹਾਨੂੰ ਮੈਂ ਤਸਵੀਰ ਦਿਖਾਦਾ ਫੋਨ ਦੀ ਕਿ ਇਹ ਗੱਲ ਕਰਾਈ ਜਾ ਰਹੀ ਹੈ। ਹੈਲੋ।
ਹੈਲੋ।
ਹਾਂਜੀ, ਅਸੀਂ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ?
ਹਾਂਜੀ ਸਰ, ਜ਼ਰੂਰ।
ਕੀ ਕਾਰਨ ਹੈ ਤੁਹਾਡਾ ਉੱਪਰ ਚੜਨ ਦਾ? ਕਿਉਂ ਚੜ੍ਹੇ ਹੋ ਤੁਸੀਂ ਉੱਪਰ?
ਸਰ, ਅਸੀਂ 2019 ਤੋਂ ਪ੍ਰੋਟੈਸਟ ਕਰ ਰਹੇ ਹਾਂ ਲਗਾਤਾਰ, ਮਤਲਬ ਕਿ ਉਸ ਤੋਂ ਬਾਅਦ ਸਾਡੀ ਭਰਤੀ ਆਈ 2000 ਦੀ ਪੀਟੀਆਈ ਟੀਚਰ ਦੀ।
ਹਾਂਜੀ।
ਇਹ ਸਾਨੂੰ ਸਾਡਾ ਆਨਲਾਈਨ ਪੋਰਟਲ ਨਹੀਂ ਕਰਦੇ ਪਏ।
ਠੀਕ ਹੈ।
ਤੇ ਸਰ ਦੇਖੋ, ਅਸੀਂ 6 ਮਹੀਨਿਆਂ ਨੂੰ, ਮੈਂ ਆਪ 37 ਦੀ ਹੋ ਗਈ ਹੁਣ ਮੇਰੀ, ਤੇ ਮੈਂ 2-4 ਮਹੀਨਿਆਂ ਨੂੰ ਮੈਂ ਵੀ ਓਵਰ ਏਜ ਹੋ ਜਾਣਾ।
ਜੀ।
ਤਾਂ ਸਰ ਵੇਖੋ,
ਤੁਸੀਂ ਕਿਹੜੇ ਕਿਹੜੇ ਸਪੋਰਟਸ ਤੋਂ ਜਿੱਤੇ ਹੋਏ ਹੋ? ਕਿਹੜੇ ਪੰਜਾਬ ਨੈਸ਼ਨਲ ਕੋਈ ਜਿੱਤੇ ਹੋ?
ਸਰ, ਮੈਂ ਨੈਸ਼ਨਲ ਤੱਕ ਖੇਲੀ ਹਾਂ, ਹਾਕੀ ਦੀ ਪਲੇਅਰ ਹਾਂ ਮੈਂ।
ਹਾਕੀ ਦੇ ਪਲੇਅਰ ਹੋ। ਹੁਣ ਤੱਕ ਤੁਹਾਨੂੰ ਕੋਈ ਅਪਲਾਈ ਕਰਨ ਦਾ ਕੋਈ ਰਾਹ ਨਹੀਂ ਮਿਲਿਆ?
ਸਰ, ਕੋਈ ਰਾਹ ਨਹੀਂ ਮਿਲਿਆ, ਤਾਂ ਹੀ ਆ ਚੱਕ ਕੇ ਅਸੀਂ ਪੈਟਰੋਲ ਚੱਕ ਕੇ ਆਪਦੀ ਟੈਂਕੀ ਤੇ ਆ ਬੈਠੇ ਹਾਂ। ਸਾਨੂੰ ਅੱਜ ਤੀਜਾ ਦਿਨ ਹੋ ਗਿਆ ਸਰ।
ਤੁਸੀਂ ਕੁਝ ਦਿਨ ਪਹਿਲਾਂ ਵੀ ਪ੍ਰਦਰਸ਼ਨ ਕੀਤਾ ਸੀ?
ਸਰ, ਇੱਕੋ ਹੀ ਗੱਲ ਧਾਰ ਕੇ ਆਈ ਹਾਂ ਘਰੋਂ ਕਿ ਮੈਂ ਤਾਂ ਜਾਂ ਤਾਂ ਮੈਂ ਜਾਨ ਦੇ ਦੂੰਗੀ ਜਾਂ ਫਿਰ ਮੈਂ ਪੋਰਟਲ ਆਨਲਾਈਨ ਕਰਵਾ ਕੇ ਬਾਕੀਆਂ ਨੇ ਤਾਂ ਫਿਰ ਮੇਰੇ ਨਾਲ ਵਾਲੇ ਸਾਥੀ ਤਾਂ ਲੱਗਣਗੇ ਨਾ ਸਰ।
ਹਾਂਜੀ। ਹਾਂਜੀ।
ਮੈਂ ਤਾਂ ਅੱਜ ਉਦੋਂ ਤੱਕ ਥੱਲੇ ਨਹੀਂ ਉਤਰਨਾ ਜੇ ਮੈਨੂੰ ਨਾ ਕੋਈ ਰਾਹ ਵਿਖਿਆ ਤਾਂ ਮੈਂ ਮੇਰੇ ਸਾਥੀਆਂ ਸਣੇ ਅਸੀਂ।
ਸਰ।
ਨਹੀਂ ਨਹੀਂ ਨਹੀਂ, ਇਦਾਂ ਨਾ ਕਰਿਓ, ਮਾਨ ਸਰਕਾਰ ਸੁਣੂਗੀ, ਬਹੁਤ ਚੰਗੀ ਮਾਨ ਸਰਕਾਰ ਹੈ।
ਸਾਨੂੰ ਅੱਜ ਮੈਨੂੰ ਤੀਜਾ ਦਿਨ ਹੋ ਗਿਆ ਸਰ, ਸਾਨੂੰ ਘਰੋਂ ਕਰਦੇ ਵੀ ਸਾਨੂੰ ਬੋਲਦੇ ਨੇ ਵੀ।
ਨਹੀਂ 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 ਨਹੀਂ, ਆਮ ਆਦਮੀ ਪਾਰਟੀ ਸੁਣੂਗੀ ਮੈਡਮ ਤੁਹਾਡੀ ਆਵਾਜ਼।
ਸਰ ਨਹੀਂ, ਸਾਡੀ ਨਹੀਂ ਸੁਣਵਾਈ ਹੋਣੀ, ਸਾਨੂੰ ਪਤਾ ਹੈ, ਕਿਉਂਕਿ ਅਸੀਂ ਸਾਡਾ ਦੇਖੋ ਉਹਨਾਂ ਨੂੰ ਆਪਦੀਆਂ ਰੈਲੀਆਂ ਦੀ ਆ।
ਨਹੀਂ ਨਹੀਂ ਮੈਡਮ, ਯਕੀਨ
ਸਾਨੂੰ ਅੱਜ 3 ਦਿਨ ਹੋ ਗਏ ਇੱਥੇ ਰੁਲਦੇ ਹੋਏ ਨੂੰ, ਇਹਨਾਂ ਨੂੰ ਇਹ ਨਹੀਂ ਦੀਂਹਦਾ ਵੀ ਅਸੀਂ ਉੱਥੇ ਕਦੋਂ ਦੇ ਬੈਠੇ ਹੋਏ ਆ। ਨਾਲ ਹੀ ਤੁਹਾਡੇ ਉੱਪਰ ਸ਼ਰਮਾ ਸੰਜੇ
ਨਹੀਂ ਨਹੀਂ ਮੈਡਮ, ਸੰਜੀਵ ਜੀ।
ਸੰਜੀਵ ਜੀ, ਉਹ ਵੀ ਸਾਡਾ ਇੱਕ ਵਾਰ ਵੀ ਪਤਾ ਨਹੀਂ ਲੈਣ ਆਏ ਕਿ ਵੀ ਸਟੂਡੈਂਟ ਉੱਤੇ ਬੈਠੇ ਹੋਏ ਆ, ਵੀ ਅਸੀਂ ਪਤਾ ਲੈ ਕੇ ਆਈਏ ਵੀ ਉਹ ਕਿਧਰੇ ਕੋਈ ਗਲਤ ਸਟੈਪ ਨਾ ਲੈ ਲੈਣ। ਪਰ ਉਹਨਾਂ ਨੂੰ ਸਿਰਫ ਵੋਟਾਂ ਨਾਲ ਹੈ। ਜੇ ਉਹੀ ਅਸੀਂ ਆਮ ਹੀ ਆ ਜਿਹੜੇ ਉਹਨਾਂ ਨੂੰ ਅਸੀਂ ਬਣਾਉਣ ਵਾਲੇ ਆ, ਜਦੋਂ ਉਹ ਵੋਟਾਂ ਲੈ ਲੈਂਦੇ, ਉਸ ਤੋਂ ਬਾਅਦ ਅਸੀਂ ਆਮ ਹੋ ਜਾਂਦੇ ਆ ਤੇ ਸਾਨੂੰ ਕੋਈ ਪੁੱਛਦਾ ਨਹੀਂ। ਤੇ ਉਹੀ ਗੱਲ ਸਾਡੇ ਨਾਲ ਉਹਨਾਂ ਨੇ ਕੀਤੀ ਆ।
ਨਹੀਂ ਮੈਡਮ, ਭਗਵੰਤ ਮਾਨ ਜੀ ਦਾ ਕਹਿਣਾ ਕਿ ਤੁਸੀਂ ਸਾਡੇ ਹੋ, ਆਪ ਦੇ ਹੋ, ਤੁਸੀਂ ਸਾਡੇ ਹੋ, ਤੁਸੀਂ ਉੱਪਰ ਕਿਉਂ ਚੜ੍ਹ ਗਏ ਹੋ?
ਪਰ ਕੋਈ ਆਮ ਨਹੀਂ, ਅਸੀਂ ਤਾਂ ਬੇਰੁਜ਼ਗਾਰ ਆ ਸਰ।
ਨਹੀਂ, ਤੁਸੀਂ ਭਗਵੰਤ ਮਾਨ ਦੇ ਹੋ ਜੀ।
ਬੇਰੁਜ਼ਗਾਰ ਤਾਂ ਮੈਨੂੰ ਲੱਗਦਾ ਕੋਈ ਆਮ ਤਾਂ ਸਰ ਨਾਮ ਹੀ ਆਮ ਹੈ ਸਰ, ਖਾਸ ਤਾਂ ਉਹ ਆਪ ਨੇ ਸਰ, ਸਾਨੂੰ ਤਾਂ ਆਮ ਆਮ ਤੋਂ ਵੀ ਥੱਲੇ ਰੱਖਤਾ ਉਹਨਾਂ ਨੇ।
ਕੇਜਰੀਵਾਲ ਜੀ ਵੀ ਤੁਹਾਨੂੰ ਮਿਲਣ ਆਏ ਅੱਜ।
ਸਰ ਸਾਨੂੰ ਨਹੀਂ ਪਤਾ ਥੱਲੇ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ।
ਨਹੀਂ, ਤੁਹਾਡੇ ਲਈ ਆ ਰਹੇ ਜੀ, ਕੋਈ ਗੱਲ ਨਹੀਂ, ਇਦਾਂ ਨਾ ਕਰੋ।
ਸਾਡੀ ਤਾਂ ਆਵਾਜ਼, ਭਗਵੰਤ ਮਾਨ ਜੀ ਇੱਥੇ ਆਏ ਹੋਏ ਨੇ, ਸਾਡੀ ਤਾਂ ਆਵਾਜ਼ ਪਹੁੰਚਾ ਦਿਓ ਉਹਨਾਂ ਤੱਕ। ਉਹ ਕੁੜੀ ਤਾਂ ਨਹੀਂ ਥੱਲੇ ਉਤਰਦੀ, ਮੈਂ ਤਾਂ ਆ ਪਈ ਆ ਤੇ ਮੈਂ ਪਾ ਲੈਣਾ ਆਪਦੇ ਆਪ ਨੂੰ ਤੇ ਮੈਂ ਆਤਮ ਸਨਮਾਨ ਕਰ ਦੇਣਾ, ਤੇ ਜਿਹਦੇ ਨਾਲ ਮੇਰੇ ਯੂਨੀਅਨ ਨੂੰ ਤਾਂ ਲੱਗਣ ਨੂੰ ਮੌਕਾ ਮਿਲ ਜਾਣਾ। ਸਰਕਾਰ ਬਲੀ ਚਾਹੁੰਦੀ ਹੈ ਤਾਂ ਮੈਂ ਬਲੀ ਦੇ ਦੇਣੀ ਹੈ ਸਰ। ਉਹਨਾਂ ਨੇ ਇੱਕ ਵਾਰੀ ਵੀ ਸਾਡਾ ਪਤਾ ਨਹੀਂ ਲਿਆ ਵੀ ਕਿੱਥੇ ਕਿਵੇਂ ਕੀ ਚੱਲ ਰਿਹਾ ਕਿਵੇਂ। ਉਹਨਾਂ ਦੇ ਬੈਕ ਸਾਈਡ ਹੀ ਅਸੀਂ ਬੈਠੇ ਹਾਂ, ਕੋਈ ਦੂਰ ਨਹੀਂ ਬੈਠੇ ਸਰ। ਠੀਕ ਹੈ, Ludhiana ਬਹੁਤ ਵੱਡਾ ਸ਼ਹਿਰ ਹੈ, ਪਰ ਮੇਨ ਉਹਨਾਂ ਦੇ ਅਸੀਂ ਏਰੀਆ ਦੇ ਵਿੱਚ ਬੈਠੇ ਹੋਏ ਹਾਂ ਸਰ।
ਕੀ ਨਾਂ
ਤੇ ਮੈਂ ਸਰ, ਮੇਰੀ ਤਾਂ ਇੱਕੋ ਹੀ ਰਿਕੁਐਸਟ ਹੈ, ਮੈਂ ਤਾਂ ਆਪਦੀ ਜਾਨ ਦੇ ਦੇਣੀ ਆ ਸਰ।
ਇਹ ਤੁਹਾਡੇ? ਕੀ ਹੋਇਆ ਜੀ?
ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਜੀ। ਦੇਖੋ ਸਾਡੇ ਨਾਲ ਦਰੀਆਂ ਲਾ ਰਹੇ ਆ ਤੇ ਅੱਜ ਸਾਨੂੰ ਵੀ ਅਸੀਂ ਭਗਵੰਤ ਮਾਨ ਕੇਜਰੀਵਾਲ ਨੂੰ ਜਦ ਮਿਲਣ ਜਾਣਾ ਚਾਹ ਰਹੇ ਸੀਗੇ, ਉਦੋਂ ਵੀ ਸਾਨੂੰ ਇੱਥੇ ਪਾਰਕ ਦੇ ਵਿੱਚ ਹੀ ਡੱਕ ਲਿਆ ਗਿਆ ਵਾ। ਪੁਲਿਸ ਦੇਖੋ ਸਾਰੇ ਆਲੇ ਦੁਆਲੇ ਪੁਲਿਸ ਲਾ ਦਿੱਤੀ ਗਈ ਆ, ਸਾਡੇ ਲਾ ਦਿੱਤੀ ਸੀ। ਸਾਨੂੰ ਇੱਥੇ ਹੀ ਪਾਰਕ ਤੋਂ ਬਾਹਰ ਨਹੀਂ ਜਾਣ ਦਿੱਤਾ ਰਿਹਾ। ਸਾਡੇ ਉੱਤੇ ਬੰਦੇ ਉੱਤੇ ਟੈਂਕੀ ਤੇ ਬੈਠੇ ਰਹੇ, ਅਸੀਂ ਉਹਨਾਂ ਨੂੰ ਲਿਹਾਜ਼ਾ 800 ਮੀਟਰ ਦੀ ਦੂਰੀ ਤੇ ਸੀ।
ਕੀ ਨਾਮ ਹੈ ਮੈਡਮ ਦਾ?
ਰੇਂਪੀ ਆ ਜੀ।
ਰਿੰਪੀ ਜੀ।
ਹਾਂਜੀ,
ਰਿੰਪੀ ਜੀ, ਲਗਾਤਾਰ ਕਿਹਾ ਜਾ ਰਿਹਾ ਰਿੰਪੀ ਜੀ ਵੱਲੋਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੀ ਇੱਥੋਂ ਐਲਾਨੇ ਗਏ ਨੇ, ਪਰ ਉਹਨਾਂ ਨੇ ਸਾਡਾ ਇੱਕ ਵਾਰੀ ਵੀ ਹਾਲ ਜਾਣਨਾ ਲਾਜ਼ਮੀ ਨਹੀਂ ਸਮਝਿਆ। ਹਾਲਾਂਕਿ ਦੇਖ ਸਕਦੇ ਹੋ ਉਹ ਨੌਜਵਾਨ ਲੜਕੀ ਜਿਹੜੀ ਮਹਿਲਾ ਜਿਹੜੀ ਉੱਪਰ ਹੈ, ਦੇਖ ਸਕਦੇ ਹੋ ਉਹਦਾ ਵੱਲੋਂ ਕਿਹਾ ਗਿਆ ਵਾ ਸਾਫ਼ ਕਿ ਪੈਟਰੋਲ ਜੇਕਰ ਮੈਨੂੰ ਇਨਸਾਫ ਨਹੀਂ ਮਿਲੇਗਾ ਤੇ ਮੇਰੇ ਸਾਥੀਆਂ ਨੂੰ ਤਾਂ ਇਨਸਾਫ ਜ਼ਰੂਰ ਮਿਲੇਗਾ।
ਹਾਂਜੀ ਵੀਰੋ।
ਮੈਂ ਆਪਣੇ ਇਨਸਾਨ ਸਾਥੀਆਂ ਨੂੰ ਤਾਂ ਇਨਸਾਫ ਦਵਾ ਕੇ ਹੀ ਜ਼ਰੂਰ ਜਾਵਾਂਗੀ। ਪਰ ਪ੍ਰਸ਼ਾਸਨ ਦੇ ਵੱਲੋਂ, ਫਾਇਰ ਬ੍ਰਿਗੇਡ ਦੇ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਕੀ ਹੈ ਕੀਤੇ ਜਾ ਰਹੇ ਨੇ, ਉਹਨਾਂ ਨੂੰ ਨੀਚੇ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਹੱਥਾਂ ਦੇ ਵਿੱਚ ਦੇਖ ਸਕਦੇ ਹੋ ਪੈਟਰੋਲ ਫੜਿਆ ਹੋਇਆ ਵਾ, ਉਹ ਦੇਖੋ ਪੈਟਰੋਲ ਜਿਹੜੇ ਕੀ ਹੱਥਾਂ ਦੇ ਵਿੱਚ ਫੜਿਆ ਹੋਇਆ ਵਾ, ਦੇਖ ਸਕਦੇ ਹੋ। ਨਾ ਜੀ, ਏਦਾਂ ਨਾ ਕਰੋ।
ਛੱਡ ਦੋ, ਛੱਡ ਦੋ, ਛੱਡ ਦੋ। ਤਸਵੀਰਾਂ ਦੇਖ ਸਕਦੇ ਹੋ, ਪ੍ਰਸ਼ਾਸਨ ਪਿੱਛੇ ਹੋ ਰਿਹਾ ਵਾ ਹੌਲੀ ਹੌਲੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਤੂੰ ਨਾ ਬੋਲ ਯਾਰ, ਤੂੰ ਨਾ ਬੋਲ। ਸਮਝ, ਤੂੰ ਮਾਹੌਲ ਕਿਉਂ ਖਰਾਬ ਕਰੀ ਜਾਂਦਾ ਤੂੰ? ਕੁਝ ਕਰ ਰਿਹਾ ਆਪਣੇ ਪੱਲੇ ਪੈ ਨਹੀਂ ਗੱਲ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦਰੀਆਂ ਵਿਛਾਈਆਂ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਹੁਣ ਯੂਨੀਅਨ ਦੇ ਵੱਲੋਂ, ਪੀਟੀਆਈ ਯੂਨੀਅਨ ਦੇ ਵੱਲੋਂ ਦਰੀ ਜਿਹੜੀ ਸਾਈਡ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿਲਾਵਾਂ ਆਈਆਂ ਨੇ ਇੱਥੇ। ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕਿ ਇਹ ਜਿਹੜੀ ਪੋਰਟਲ ਚਲਾਇਆ ਗਿਆ ਸੀਗਾ ਪੀਟੀਆਈ ਅਧਿਆਪਕਾਂ ਦੇ ਬਾਰੇ, ਉਹ ਜਿਹੜਾ ਕੀ ਆ ਬੰਦ ਕਰ ਦਿੱਤਾ। ਸਾਨੂੰ ਤਰਲੇ ਮਿੰਨਤੇ ਕਰਨੇ ਪੈ ਰਹੇ ਆ ਭਗਵੰਤ ਮਾਨ ਬਾਰੇ, ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਾਹਮਣੇ ਤੇ ਸੰਜੀਵ ਅਰੋੜਾ ਸਾਹਮਣੇ ਤਰਲੇ ਮਿੰਨਤੇ ਜਿਹੜੇ ਕੀ ਆ ਕਰਨੇ ਪੈ ਰਹੇ ਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਵਾ ਰਹੇ ਹਾਂ Ludhiana ਤੋਂ ਜਵਾਹਰ ਕੈਂਪ ਦੇ ਟੈਂਕੀ ਦੇ ਕੋਲ ਦੀਆਂ, ਜਿੱਥੇ ਕਿ ਲਗਾਤਾਰ ਜਿਹੜੇ ਕੀ ਆ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਅਧਿਆਪਕ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀ ਮੰਗਾਂ ਕਿੰਨੀ ਕੁ ਜਲਦ ਮੰਨੀਆਂ ਜਾਣਗੀਆਂ ਤੇ ਤਿੰਨ ਵਿਅਕਤੀ ਅਤੇ ਮਹਿਲਾ ਜਿਹੜੀ ਹੈ ਚੜੀ ਹੋਈ ਹੈ ਉੱਤੇ ਹੱਥਾਂ 'ਚ ਪੈਟਰੋਲ ਫੜ ਕੇ, ਉਹ ਕਿੰਨੀ ਕੁ ਦੇਰ ਤੱਕ ਨੀਚੇ ਉਤਾਰੇ ਜਾ ਕੇ ਪ੍ਰਸ਼ਾਸਨ ਦੇ ਵੱਲੋਂ ਤੇ ਕਿੰਨੀ ਦੇਰ ਤੱਕ ਗੱਲਬਾਤ ਕਰਕੇ ਉਹਨਾਂ ਦਾ ਹੱਲ ਜਿਹੜਾ ਕੀ ਹੈ ਕੱਢਿਆ ਜਾਵੇਗਾ। ਇੱਥੇ ਦੇ ਵੱਡੇ ਅਧਿਕਾਰੀ ਵੀ ਆਏ ਨੇ, ਇੱਥੇ ਮੌਕੇ ਤੇ ਪਹੁੰਚ ਰਹੇ ਆ, ਮੌਕੇ ਪਹੁੰਚੇ ਆ, ਏਸੀਪੀ ਅਰਸ਼ਦੀਪ ਸਿੰਘ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ, ਇਹ ਕੀ ਪੂਰਾ ਮਾਮਲਾ ਵਾ, ਕਿਉਂ ਇੱਥੇ ਹੁਣ ਸਰ, ਇਹ ਕੀ ਪੂਰਾ ਮਾਮਲਾ ਸਰ? ਜਨਾਨੀ ਜਿਹੜੀ ਕਿ ਇੱਕ ਹੱਥਾਂ 'ਚ ਪੈਟਰੋਲ ਲੈ ਕੇ ਚੜੀ ਹੋਈ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਮੰਗਾਂ ਨਹੀਂ ਮੰਨੀ ਜਾ ਰਹੀਆਂ, ਕੀ ਪੂਰਾ ਮਾਮਲਾ?
ਬ੍ਰਦਰ, ਇਹਨਾਂ ਦੀ ਡਿਮਾਂਡ ਹੈਗੀ ਹੈ ਕੋਈ ਯਾਰ 2000 ਪੀਟੀਆਈ ਯੂਨੀਅਨ ਦੇ ਹੈਗੇ ਆ ਤੇ ਇਹਨਾਂ ਦੀ ਡਿਮਾਂਡ ਹੈ ਵਿਚ is very wrong. ਇਹਨਾਂ ਨੂੰ ਆਪਣੇ ਸਾਥੀਆਂ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਉਹਨਾਂ ਦੀ ਸੇਫਟੀ ਇਨਸ਼ੋਰ ਕਰੀਏ, ਹੋਰ ਕੁਝ ਨਹੀਂ ਹੈ ਜੀ।
ਕੀ ਲੱਗਦਾ, ਜਾਣਬੁੱਝ ਕੇ ਚੜਾਇਆ ਗਿਆ ਇਹਨਾਂ ਨੂੰ?
ਇਹ ਤਾਂ ਜੀ ਜੋ ਇਹ ਯੂਨੀਅਨ ਦੇ ਲੀਡਰਸ ਹੈਗੇ ਆ, ਜੋ ਮਿਸਯੂਜ਼ ਕਰ ਰਹੇ ਆ ਇਹਨਾਂ ਦੀ ਇਮੋਸ਼ਨਸ ਨੂੰ, ਇਹ ਇਹੀ ਦੱਸਣਗੇ ਜੀ।
ਕੋਈ ਮੀਟਿੰਗ ਵਗੈਰਾ ਹੋਈ ਹੈ ਨਾ ਜਾਂ?
ਹਾਂ, ਇਹ ਜੋ ਇਹਨਾਂ ਨੇ ਹੀ ਸਾਨੂੰ ਦੱਸਿਆ ਸੀਗਾ ਵੀ ਸਾਡੀ ਮੀਟਿੰਗ ਹੋਈ ਸੀਗੀ। ਉਹ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ ਹੋਣਾ ਸ਼ਾਇਦ, ਤਾਂ ਕਰਕੇ ਇਦਾਂ।
ਪੁਲਿਸ ਦਾ ਕਿਸ ਤਰ੍ਹਾਂ ਸਹਿਯੋਗ ਰਹਿ ਰਿਹਾ?
So we are just here to ensure their safety. ਅਸੀਂ ਸਿਟੀਜ਼ਨਸ ਦੀ ਸੇਫਟੀ ਇਨਸ਼ੋਰ ਕਰਨੀ ਹੈ, ਤੋ ਐਡਮਿਨਿਸਟ੍ਰੇਸ਼ਨ ਇਸ ਲਈ ਇੱਥੇ ਆਇਆ ਹੋਇਆ।
ਬਿਲਕੁਲ, ਏਸੀਪੀ ਡਿਟੈਕਟਿਵ ਦੇ ਹਰਸ਼ਦੀਪ ਸਿੰਘ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਿਲਕੁਲ ਅਸੀਂ ਸੇਫਟੀ ਦੇ ਲਈ ਇੱਥੇ ਆਏ ਹਾਂ, ਜਿਹੜੇ ਟੈਂਕੀ ਤੇ ਚੜੇ ਨੇ ਅਸੀਂ ਉਹਨਾਂ ਨੂੰ ਸੁਰੱਖਿਅਤ ਨੀਚੇ ਉਤਾਰਨ ਲਈ ਆਏ ਹਾਂ। ਹਾਲਾਂਕਿ ਯੂਨੀਅਨ ਦੇ ਵੱਲੋਂ ਕ੍ਰੋਧਿਤ ਹੁੰਦਾ ਹੋਇਆ ਨਜ਼ਰ ਆਉਂਦੇ ਪਏ ਨੇ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੁਲਿਸ ਨਾਲ ਧੱਕਾ ਕਰੀ, ਪਰ ਪੁਲਿਸ ਇੱਥੇ ਆਈ ਹੈ, ਉਹਨਾਂ ਦੀ ਸੇਫਟੀ ਲਈ ਆਈ ਹੈ, ਸਿਟੀਜ਼ਨ ਦੀ ਸੇਫਟੀ ਲਈ ਆਈ ਹੈ। ਉਹਨਾਂ ਦੇ ਪੁਲਿਸ ਵੱਲੋਂ ਕਿਹਾ ਗਿਆ ਹੈ, ਪਹਿਲੇ ਸਾਡੇ ਲਈ ਸਾਡੇ ਸਿਟੀਜ਼ਨ ਨੇ, ਤਾਂ ਅਸੀਂ ਉਹਨਾਂ ਨੂੰ ਸੁਰੱਖਿਅਤ ਦੇ ਨਾਲ ਨੀਚੇ ਉਤਾਰਾਂਗੇ। ਤੇ ਮੀਟਿੰਗ ਜਿਹੜੀ ਕੀ ਹੈ ਹੋਈ ਸੀਗੀ, ਹੁਣ ਦੇਖਣਾ ਇਹ ਹੋਏਗਾ ਕਿ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।